ਅਸੀਂ ਮਾਨਸੇ ਵਾਲੇ ਪਾਸੇ ਨੂੰ ਜਾਈਏ ਤਾਂ ਖੇਤਾਂ 'ਚ ਨਿਗਾਹ ਵੱਜੀ ਤੇ ਇੱਕ ਜ਼ਿਮੀਂਦਾਰ ਨਾ ਸੱਜਣੋ, ਕੋਠੇ ਜਿੱਡਾ ਜਿਹੜਾ ਯੰਤਰ ਵਾਹਣ ਦੇ ਵਿੱਚ ਵਾਹੀ ਜਾਵੇ। ਇੱਕ ਪਾਸੇ ਯੰਤਰ ਖੜ੍ਹਾ ਤੇ ਦੂਜੇ ਪਾਸੇ ਵਾਹੇ ਵਾਲੇ ਥਾਂ ਨਿਗਾਹ ਮਾਰ ਗਏ ਤਾਂ ਯੰਤਰ ਨਾ ਯੰਤਰ ਦੀ ਜਾਤ ਦਿਸੇ ਹੀ ਕੋਈ ਨਾ ਸੱਜਣੋ। ਐ ਮਿੱਟੀ ਦੇ ਵਿੱਚ ਮਿਕਸ ਹੀ ਕੀਤਾ ਪਿਆ ਯੰਤਰ। ਸਾਨੂੰ ਨਾ ਥੋੜ੍ਹਾ ਜਿਹਾ ਨੇੜੇ ਜਾ ਕੇ ਇੱਕ ਗੱਲ ਸਮਝ ਆਈ ਵੀ ਸੰਦ ਬੜਾ ਸ਼ੁੱਧ ਆ ਯਾਰ। 50 ਹਾਰਸ ਪਾਵਰ ਦੇ ਟਰੈਕਟਰ ਦੇ ਮਗਰ ਪਾਇਆ ਹੋਇਆ super seeder ਤੇ ਮਲੀਆ ਮੇਟ ਕਰੀ ਜਾਵੇ ਯੰਤਰ ਦਾ। ਅਸੀਂ ਕਿਹਾ ਯਾਰ ਝੋਨੇ ਦੀ ਪਰਾਲੀ ਦੇ ਵਿੱਚ ਤਾਂ ਕਰਾ ਦੂ ਤਸੱਲੀਆਂ, ਕਰਾਊ ਵੀ ਕਿਉਂ ਨਾ ਸੱਜਣੋ। ਅਸਲ ਦੇ ਵਿੱਚ ਵੀਰਬਲ ਵਾਲਿਆਂ ਦਾ super seeder ਹੈ ਤੇ ਵੀਰਬਲ ਵਾਲਿਆਂ ਨੇ ਸ਼ੋਰੂਮ ਖੋਲ੍ਹਤਾ ਤੁਹਾਡੇ ਆਪਣੇ ਮਾਨਸਾ ਸ਼ਹਿਰ ਦੇ ਵਿੱਚ। ਤੇ ਵੀਰਬਲ ਉਹ ਏਜੰਸੀ ਹੈ ਜਿਹੜੀ ਸੱਜਣੋ ਕਿਸਾਨਾਂ ਨੂੰ ਸਸਤੇ ਤੇ ਕੁਆਲਿਟੀ ਦੇ ਸੰਦ ਦੇਣ ਵਾਸਤੇ ਜਾਣੀ ਜਾਂਦੀ ਹੈ। ਵੀਰਬਲ ਕੰਪਨੀ ਨੇ ਸੱਜਣੋ ਭਾਰਤ 'ਚ ਬਹੁਤ ਤੇਜ਼ੀ ਨਾਲ ਕਿਸਾਨਾਂ ਦੇ ਵਿੱਚ ਬਹੁਤ ਵੱਡੀ ਪਹਿਚਾਣ ਬਣਾਉਣ ਦਾ ਮਾਣ ਹਾਸਲ ਕੀਤਾ ਤੇ ਸੰਦਾਂ ਦੇ ਵਿੱਚ ਸੁਧਾਰ ਵੀ ਕੀਤਾ। ਰੋਟਾਵੇਟਰ ਤਾਂ ਇਹਨਾਂ ਨੇ ਇੰਨਾ ਵੱਡਾ ਬਣਾਤਾ ਵੀ ਜਿਹੜਾ ਹੋ ਸਕਦਾ ਭਾਰਤ ਦੇ ਵਿੱਚ ਇਸ ਤੋਂ ਵੱਡਾ ਰੂਟਾਵੇਟਰ ਕਿਸੇ ਨੇ ਬਣਾਇਆ ਨਾ ਹੋਵੇ। ਪਰ ਲੋਕ ਕੀ ਸੋਚਦੇ ਆ, ਕਿਸਾਨ ਸਪੈਸ਼ਲੀ ਕੀ ਸੋਚਦੇ ਆ ਵੀਰਬਲ ਦੇ super seeder ਨੂੰ ਲੈ ਕੇ, ਆਜੋ ਲੈਂਦੇ ਹਾਂ ਜਾਣਕਾਰੀ ਸੱਜਣੋ। ਪਰ ਇਹਨਾਂ ਨੇ ਨਾ ਜਿਹੜੇ super seeder ਦੇ ਵਿੱਚ ਜਿਹੜੇ ਪਿਛਲੇ ਸਾਲ ਸੁਧਾਰ ਹੋਏ ਤੇ ਜੋ ਕਾਮਯਾਬ ਹੋਇਆ, ਜੋ ਹੰਗਾਰਾ ਮਿਲਿਆ, ਉਹਨੂੰ ਆਪਾਂ ਕਹਿ ਸਕਦੇ ਵੀ ਉਹਨੂੰ ਵੀ ਥੋੜ੍ਹਾ ਜਿਹਾ ਹੋਰ ਅਪਡੇਟ ਕਰਕੇ ਆਪਾਂ ਇਸ ਵਕਤ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਯੰਤਰ ਖੜਾ, ਪੂਰਾ ਵੱਡਾ ਯੰਤਰ ਹੈ, ਬੰਦਿਓਂ ਉੱਚਾ। ਇਹਦੇ ਤੇ super seeder ਚਲਾ ਕੇ ਦੇਖਿਆ, ਮਤਲਬ ਸਫਾਈ ਚੰਗੀ ਦੇ ਰਿਹਾ, ਮਿੱਟੀ ਚੰਗੀ ਤਿਆਰ ਕਰ ਰਿਹਾ ਥੱਲੇ, ਮਤਲਬ ਜੋ ਵਾਹਣ ਨੂੰ ਕਣਕ ਨੂੰ ਉੱਗਣ ਲਈ ਜੋ ਵਾਤਾਵਰਨ ਆਪਾਂ ਨੂੰ ਚਾਹੀਦਾ ਹੁੰਦਾ ਉਹ ਚੰਗਾ ਦੇ ਰਿਹਾ, ਡੂੰਘਾਈ ਚੰਗੀ ਦੇ ਰਿਹਾ। ਆਪਾਂ ਗੱਲਬਾਤ ਕਰਦੇ ਹਾਂ ਬਾਈ ਹੁਣਾਂ ਤੋਂ ਪੁੱਛਦੇ ਹਾਂ, ਆਪਾਂ ਕਸਟਮਰ ਰਿਵਿਊ ਵੀ ਲਵਾਂਗੇ, ਆਪਾਂ ਪਬਲਿਕ ਰਿਵਿਊ ਵੀ ਲਵਾਂਗੇ, ਆਪਾਂ ਮਾਲਕਾਂ ਤੋਂ ਵੀ ਜਾਣਕਾਰੀ ਲਵਾਂਗੇ, ਆਪਾਂ ਸੇਲਜ਼ਮੈਨ ਤੋਂ ਵੀ ਜਾਣਕਾਰੀ ਲਵਾਂਗੇ, ਆਪਾਂ ਸਾਰੇ ਤਰ੍ਹਾਂ ਦੀ ਗੱਲਬਾਤ ਕਰਦੇ ਹਾਂ। ਆ ਜਾਓ ਫਿਰ। ਤੇਰਾ ਨਾਂ ਕੀ ਆ?
ਗੁਰਜੀਤ।
ਗੁਰਜੀਤ। ਲੈ ਵੀ ਸੱਜਣੋ, ਆਪਣੇ ਨਾਲ ਹੈਗਾ ਬਾਈ ਗੁਰਜੀਤ। ਗੁਰਜੀਤ, ਕੀ ਸੁਧਾਰ ਕਰਤੇ ਫਿਰ ਇਹ 'ਚ?
ਸੁਧਾਰ ਜੀ, ਆਪਾਂ super seeder ਦੇ ਵਿੱਚ ਹਰ ਸਾਲ ਸੁਧਾਰ ਕਰਦੇ ਆਏ ਹਾਂ।
ਆ ਜਾਂਗੇ। ਹਾਂ, ਉਹ ਹੁੰਦੇ ਹੀ ਆ, ਸਾਰੇ ਹੀ ਕਰਦੇ ਆ, ਵੱਖਰਾ ਕੀ ਕਰ?
ਹਾਂਜੀ, ਹਾਂਜੀ, ਪਿਛਲੇ ਸਾਲਾਂ ਦੇ ਵਿੱਚ ਕੀ ਲੱਗਿਆ ਹੋਇਆ ਸੀ, ਸਾਰਿਆਂ ਨੇ ਵਰਮ ਗੇਅਰ ਲਾਇਆ ਹੋਇਆ ਸੀਗਾ ਜੀ।
ਹੂੰ ਹੂੰ
ਆਪਾਂ ਪਿਛਲੇ ਸਾਲ ਹੀ ਡੰਮੀ ਗੇਅਰ ਲਾਤਾ ਸੀਗਾ।
ਜਿਹੜਾ ਕਿ ਬਹੁਤ ਕਾਮਯਾਬ ਹੋਇਆ।
ਵਰਮ ਗੇਅਰ ਤੇ ਡੰਮੀ ਗੇਅਰ ਦੇ ਵਿੱਚ ਕੀ ਫਰਕ ਆ? ਵਰਮ ਤਾਂ ਉਹ ਆ ਜਿਹੜੀ ਉਹ ਘੁੰਮ ਕੇ ਗਰਾਰੀ ਨਾਲ ਗਰੇ ਡਿਟੈਚ ਆ।
ਵਰਮ ਗੇਅਰ ਦੀ ਹਾਂਜੀ ਹਾਂਜੀ, ਉਹਦੀ ਮੇਨਟੇਨੈਂਸ ਬਹੁਤ ਆ ਜੀ, ਸ਼ਿਕਾਇਤ ਬਹੁਤ ਆ, ਵਾਰ-ਵਾਰ ਜਾਣਾ ਪੈਂਦਾ, ਗੇੜੇ ਮਾਰਨੇ ਪੈਂਦੇ ਨੇ।
ਹਾਂ, ਡੰਮੀ ਗੇਅਰ। ਅੱਛਾ। ਹੂੰ।
ਤਾਂ ਇਹਦਾ ਕੀ ਹੈ, ਇਹਦੀ ਕੋਈ ਸ਼ਿਕਾਇਤ ਨਹੀਂ ਹੈਗੀ ਜੀ। ਡੰਮੀ ਗੇਅਰ ਆ, ਸਾਰਾ ਕਲੋਜ਼ ਆ ਵਿੱਚੋਂ ਤੇ ਇਹ ਚੈਨ ਡਰਾਈਵ ਆ।
ਅੱਛਾ।
ਹਾਂਜੀ, ਕਿਉਂਕਿ ਇੱਥੇ RPM ਘੱਟ ਚਾਹੀਦੇ ਹੁੰਦੇ ਨੇ, ਚੈਨ ਨਾਲ ਡਰਾਈਵ ਆ, ਕੋਈ ਦਿੱਕਤ ਹੀ ਨਹੀਂ ਹੈਗੀ ਇਹਦੀ।
ਹੂੰ। ਅੱਛਾ, ਇਹ ਲਾਤਾ, ਇਹਦਾ ਕਰਕੇ ਦਿੱਕਤ ਖਤਮ ਹੋ ਗਈ।
ਹਾਂਜੀ, ਪਿਛਲੇ ਸਾਲ ਬਹੁਤ ਕਾਮਯਾਬ ਰਿਹਾ ਜੀ। ਹਾਂਜੀ
ਤੇ ਇੱਕ ਥੋੜਾ ਜਿਹਾ ਪਹਿਲਾਂ ਸੁਪਰ ਸੀਡਰਾਂ ਦੇ ਵਿੱਚ ਗੁਰਜੀਤ ਇਹ ਪ੍ਰੋਬਲਮ ਆਈ ਹੈ, ਜਿਹੜੀ ਲੋਕਾਂ ਦੇ ਮਨ ਦੇ ਵਿੱਚ ਭੈ ਹੈਗਾ ਕਿ ਸੁਪਰ ਸੀਡਰ ਦੀ ਬੀਜੀ ਵੀ ਜਿਹੜੀ ਕਣਕ ਆ ਨਾ, ਉਹ ਸੋਹਣਿਆਂ ਵਿੱਚ ਦੱਗੀਆਂ 'ਚ ਹਰੀ ਹੁੰਦੀ ਹੈ, ਘੱਟ ਹਰੀ ਹੁੰਦੀ ਹੈ।
ਹਾਂਜੀ, ਨਹੀਂ ਹੁੰਦੀ ਜੀ।
ਸੁਪਰ ਸੀਡਰਾਂ ਤੇ ਕਿਸੇ ਇੱਕ ਤੇ ਨਹੀਂ, ਲੋਕਾਂ ਦੀ ਸ਼ਿਕਾਇਤ ਹੈਗੀ ਹੈ ਇਹ।
ਉਹ ਦਿੱਕਤਾਂ ਇਹ ਸੀ ਜੀ, ਇਹਦਾ ਜਿਹੜਾ ਆਪਾਂ ਪੋਰ ਆ ਨਾ, ਉਹ ਆਪਾਂ ਵਨ ਪੀਸ ਡਾਈ ਦੇ ਵਿੱਚ ਤਿਆਰ ਕੀਤਾ ਹੋਇਆ।
ਹਾਂ ਹਾਂ। ਹੂੰ
ਇਹ ਸਾਰੇ ਦਾ ਸਾਰਾ ਓਪਨ ਹੈ ਵਿੱਚੋਂ, ਇਹਦੇ ਵਿੱਚ ਖਾਦ ਬੀਜ ਕਿਤੇ ਨਹੀਂ ਰੁਕਦਾ।
ਹੂੰ ਹੂੰ
ਠੀਕ ਹੈ ਜੀ। ਉਹਦੇ ਨਾਲ ਕੀ ਆ, ਬੀਜ ਤੇ ਖਾਦ ਬਰਾਬਰ ਪਊਗਾ ਤਾਂ ਕਣਕ ਦੇ ਵਿੱਚ ਦੌਗੀਆਂ ਪੈਣੀਆਂ ਨਹੀਂ ਹੈਗੀਆਂ ਜੀ।
ਹੂੰ ਹੂੰ।
ਉਹ ਆਪਾਂ ਮਸਲਾ ਹੱਲ ਕਰਤਾ ਸਾਰਾ।
ਬਈ ਆਮ ਤੌਰ ਤੇ super seeder ਦੇ ਤੇਰੇ ਕਹਿਣ ਤੋਂ ਭਾਵ ਵੀ ਲੋਕ ਮਗਰ ਰਹਿੰਦੇ ਨਹੀਂਗੇ, ਵੀ ਮਗਰ ਆਪਾਂ ਜਾਂਦੇ ਨਹੀਂ, ਤੇ ਜਿੱਥੇ ਮਾੜੀ ਮੋਟੀ ਦਿੱਕਤ ਪੈ ਜਾਂਦੀ ਉੱਥੇ ਦੱਗੀਆਂ ਛੱਡ ਜਾਂਦਾ, ਦੱਗੀਆਂ ਛੱਡ ਦਿੰਦਾ ਜੀ,
ਹਾਂਜੀ ਹਾਂਜੀ ਹਾਂਜੀ, ਉੱਥੇ ਬੀਜ ਰੁਕ ਜਾਂਦਾ ਤੇ ਇਹ ਵਨ ਪੀਸ ਹੈ, ਇਹ ਸਾਰਾ ਓਪਨ ਹੈ, ਇਹ 'ਚ ਕਿਤੇ ਰੁਕਾਵਟ ਦੀ ਦਿੱਕਤ ਹੀ ਹੈ ਨਹੀਂ ਗੀ ਜੀ।
ਦਿੱਕਤ ਨਹੀਂ ਆਉਂਦੀ।
ਹਾਂਜੀ,
ਹੋਰ ਇਹ ਤੋਂ ਗੇਅਰ ਤੋਂ ਬਿਨਾ ਹੋਰ ਕੀ ਇਹਦੇ ਵਿੱਚ ਸੁਧਾਰ ਆਇਆ ਕਿ ਕੀ ਖਾਸ ਹੈ ਇਹਦੇ ਵਿੱਚ?
ਹੋਰ ਇੱਕ ਆਪਾਂ ਜਿਹੜਾ ਮੇਨ ਗੇਅਰ ਹੈ ਜੀ, ਇਹ 13-23 ਦਾ ਕਰਤਾ ਇਹਦਾ ਗੇਅਰ ਆਪਾਂ ਨੇ।
ਹੂੰ। ਹਾਂ, ਉਹਦੇ ਨਾਲ ਕੀ ਫਰਕ ਪਊਗਾ?
ਉਹਦੇ ਨਾਲ ਫਰਕ ਇਹ ਹੈ ਜੀ, ਹਰ ਇੱਕ ਟਰੈਕਟਰ ਨਾਲ ਇਹ ਆਟੋਮੈਟਿਕ ਚੱਕਰ ਮਿਲਾਉਂਦਾ।
ਹੂੰ।
ਦੂਜੀ ਗੱਲ RPM ਵਧਾਉਂਦਾ ਜੀ, ਟਰੈਕਟਰ ਦਾ ਜ਼ੋਰ ਬਹੁਤ ਘੱਟ ਲੱਗਦਾ।
ਮਤਲਬ ਮਿੱਟੀ ਨੂੰ ਜ਼ਿਆਦਾ ਬਣਾਊਗਾ,
ਹਾਂਜੀ ਹਾਂਜੀ, ਡੂੰਘਾਈ 'ਚ ਜਾਂਦਾ ਨਾਲੇ ਇਹਦੇ ਨਾਲ।
ਵੀ ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਮਿੱਟੀ ਨੂੰ ਜ਼ਿਆਦਾ ਤਿਆਰ ਵਧੀਆ ਕਰੂਗਾ।
ਹਾਂਜੀ ਹਾਂਜੀ ਹਾਂਜੀ, ਟਰੈਕਟਰ ਲੋਡ ਹੀ ਨਹੀਂ ਲੈਂਦਾ ਇਹ 'ਤੇ ਜੀ।
ਹਾਂ, ਗੇਅਰ ਹੋ ਗਿਆ, ਬਾਡੀ।
ਬਾਡੀ ਆਪਣੀ ਪੂਰੀ ਹੈਵੀ ਬੋਡੀ ਲੱਗੀ ਹੋਈ ਹੈ ਸਾਰੀ ਜੀ, ਐਲੂਮੀਨੀਅਮ ਦੇ ਆਪਣੇ ਪਿਸਤੌਲ ਲੱਗੇ ਹੋਏ ਨੇ ਸਾਰੇ।
ਹੂੰ। ਐਲੂਮੀਨੀਅਮ ਦੇ ਵੀ ਮਤਲਬ ਇਹ ਖਰਾਬ ਨਹੀਂ ਹੋਣਗੇ, ਰੇਹ ਰੂ ਦੇ ਨਾਲ ਖਰਾਬ ਨਹੀਂ ਹੁੰਦੇ ਜੀ।
ਹਾਂਜੀ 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 ਹਾਂਜੀ, ਪੂਰੀ ਵਧੀਆ ਸ਼ੀਟ ਲੱਗੀ ਹੋਈ ਹੈ, ਹੈਵੀ weight ਦੇ ਵਿੱਚ ਬਣਿਆ ਹੋਇਆ ਜੀ।
ਹੂੰ ਹੂੰ। ਕਿੰਨਾ ਕੁ ਭਾਰਾ ਹੋਊਗਾ ਜੀ ਅੰਦਾਜ਼ਨ?
ਇਹ 11 ਕੁਇੰਟਲ ਪਲੱਸ weight ਹੈ ਇਹਦੇ ਵਿੱਚ ਜੀ, 8 ਫੁੱਟ ਦੇ ਵਿੱਚ।
ਠੀਕ ਆ। ਤੇ ਇੱਕ ਯਾਰ ਆਮ ਦੇਖਿਆ ਕਿ 15,000 ਸਬਸਿਡੀ ਵਧਾਤੀ, ਉਹ ਜਿਵੇਂ ਸਬਸਿਡੀ ਮਹਿੰਗੀ ਹੋ ਜਾਂਦੀ ਆ ਉਵੇਂ ਜੇ super seeder ਮਹਿੰਗਾ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ,
ਤਾਂ ਉਹ ਸਬਸਿਡੀ ਲੋਕਾਂ ਦੇ ਦਿਮਾਗਾਂ ਦੇ ਵਿੱਚ ਇਹ ਵੀ ਗੱਲ ਕਿਤੇ ਨਾ ਕਿਤੇ ਬੜੀ ਵੀ ਆ ਵੀ ਜਿੰਨੀ ਕੁ ਸਬਸਿਡੀ ਵੱਧਦੀ ਆ ਉਹਨਾਂ ਕੇ ਮਹਿੰਗਾ ਕਰ ਦਿੰਦੇ ਆ ਕੰਪਨੀਆਂ ਵਾਲੇ, ਤੇ ਸਬਸਿਡੀ ਤਾਂ ਸਾਡੀ ਉਧਰ ਹੀ ਉੱਡ ਜਾਂਦੀ ਹੈ
ਨਹੀਂ, ਸਾਡੀ MD ਸਾਹਿਬ ਨਾਲ ਮੀਟਿੰਗ ਹੋਈ ਹੈ ਜੀ।
ਜੀ।
ਆਪਾਂ ਪਿਛਲੇ ਸਾਲ ਵਾਲੇ ਹੀ ਰੇਟ ਰੱਖਾਂਗੇ। ਜੇ ਸਬਸਿਡੀ 15,000 ਰੁਪਏ ਵਧੀਆ ਤਾਂ ਉਹ ਕਿਸਾਨ ਦੀ ਵਧੀਆ, ਉਹ ਕੰਪਨੀ ਦੀ ਜਾਂ ਡੀਲਰ ਦੀ ਨਹੀਂ ਵਧੀਆ ਹੈਗੀ।
ਹੂੰ।
ਆਪਣੀ ਕੰਪਨੀ ਦੀ ਗੱਲ ਕਰਦੇ ਹਾਂ।
ਠੀਕ ਆ, ਮਤਲਬ ਤੁਸੀਂ birbal ਦੀ ਗੱਲ ਕਰ ਰਹੇ ਆ, birbal ਦੀ ਗੱਲ ਕਰ ਰਹੇ ਆ ਮਤਲਬ।
ਹਾਂਜੀ ਹਾਂਜੀ
ਤੇ ਇਹਦੀ ਸਰਵਿਸ ਕਿੰਨਾ ਕੁ birbal ਮਤਲਬ ਥੋੜੇ ਸਮੇਂ 'ਚ ਉੱਠੀ ਆ ਕੰਪਨੀ, ਤਾਂ ਐਡਾ ਕੁ ਨੈਟਵਰਕ ਹੈਗਾ ਵੀ ਜੇ ਹੁਣ ਮੰਨ ਲਓ ਬੰਦੇ ਨੇ ਦੂਰ ਨੇੜੇ ਦੇ ਨੇ ਖਰੀਦ ਲਿਆ ਤੇ birbal ਵਾਲੇ ਮਗਰ ਆ ਜਾਣਗੇ?
ਹਾਂਜੀ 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 ਹਾਂਜੀ, ਆਲ ਇੰਡੀਆ ਆਪਣੀਆਂ ਬ੍ਰਾਂਚਾਂ ਹੈਗੀਆਂ ਨੇ, ਡੀਲਰਸ਼ਿਪਾਂ ਹੈਗੀਆਂ ਨੇਗੀਆਂ, ਤੇ ਤੁਸੀਂ ਗੂਗਲ ਤੇ ਵੀ ਸਰਚ ਕਰ ਸਕਦੇ ਹੋ, ਪੂਰਾ ਆਪਾਂ ਮੈਪ ਬਣਾਇਆ ਹੋਇਆ ਕਿੱਥੇ ਕਿੱਥੇ ਆਪਣੀਆਂ ਕੰਪਨੀਆਂ ਦੀ ਬ੍ਰਾਂਚਾਂ ਨੇ।
ਹੂੰ ਹੂੰ। ਹੁਣ ਹੁਣ ਜਿਹੜਾ ਆਪਾਂ ਗੱਲ ਕਰ ਰਹੇ ਹਾਂ, ਮਾਨਸਾ ਦੀ ਗੱਲ ਕਰ ਰਹੇ ਹਾਂ ਹੁਣ ਆਪਾਂ ਮਾਨਸਾ ਦੀ ਗੱਲ ਕਰਦੇ ਹਾਂ।
ਮਾਨਸਾ ਜੀ,
ਮਾਨਸਾ ਦੇ ਵਿੱਚ ਕਿੰਨਾ ਏਰੀਆ ਆ ਜਾਂਦਾ ਜਿਹੜੇ ਕਿਸਾਨ ਤੁਹਾਡੇ ਤੋਂ ਖਰੀਦਣ?
ਮਾਨਸਾ ਆਪਣੇ 240 ਪਲੱਸ ਪਿੰਡ ਆ ਜਾਂਦੇ ਨੇ ਜੀ।
ਜੀ।
ਹਾਂਜੀ, ਤੇ ਬਾਕੀ ਆਪਾਂ ਕੁਝ ਹੋਰ ਡਿਸਟ੍ਰਿਕਾਂ ਵੀ ਹੈਗੀਆਂ ਨੇਗੀਆਂ ਤੇ ਉਹ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗੇ। ਉੱਥੇ ਵੀ ਆਪਾਂ ਜੇ ਕੋਈ ਮਾਨਸਾ ਤੋਂ ਬਿਨਾਂ ਅਦਰ ਸਟੇਟ ਦੇ ਵਿੱਚ ਖਰੀਦਦਾ ਤਾਂ ਆਪਾਂ ਨੂੰ ਡਿਲੀਵਰੀ ਫ੍ਰੀ ਦੇਵਾਂਗੇ ਜੀ।
ਅਦਰ ਸਟੇਟ ਜਾਂ other district, ਹੋਰ ਮਾਨਸਾ ਤੋਂ ਇਲਾਵਾ ਹੋਰ ਵੀ ਕਿਤੇ ਜਾਂਦਾ ਤਾਂ ਉਹਨੂੰ ਵੀ ਡਿਲੀਵਰੀ ਫ੍ਰੀ ਮਿਲ ਜੂਗੀ।
ਓ sorry, other district, other district. ਹਾਂਜੀ ਹਾਂਜੀ
ਗੁਰਜੀਤ, ਮੈਨੂੰ ਇਉਂ ਦੱਸ ਬਈ, ਵੈਸੇ ਤਾਂ ਮੇਰੇ ਸਮਝ ਦੇ ਵਿੱਚ ਆਉਂਦਾ ਵੀ ਜੇ ਕੋਈ ਬੰਦਾ ਰੂਟਾਵੇਟਰ ਖਰੀਦਣਾ ਚਾਹੁੰਦਾ ਤਾਂ ਜੇ ਆਪਾਂ ਉਹਨੂੰ ਸਬਸਿਡੀ ਮਿਲ ਜੇ ਤਾਂ ਰੂਟਾਵੇਟਰ ਦੇ ਮੁੱਲ 'ਚ ਰਹਿ ਜਾਂਦਾ, ਤੇ ਰੂਟਾਵੇਟਰ ਦੇ ਮੁੱਲ 'ਚ ਤਾਂ ਰਹਿ ਜਾਂਦਾ ਤੇ ਰੂਟਾਵੇਟਰ ਬਣ ਜਾਂਦਾ ਇਹ?
ਹਾਂਜੀ ਹਾਂਜੀ ਹਾਂਜੀ। ਇਹਦਾ ਰੋਟਾਵੇਟਰ ਜੀ 100% ਬਣਦਾ ਜਮਾ, ਜਿਹਨੂੰ ਆਪਾਂ ਪ੍ਰੋਪਰ ਰੋਟਾਵੇਟਰ ਕਹਿੰਦੇ ਆ।
ਨਹੀਂ, ਉਹ ਆਮ ਤਾਂ ਰੂਲਾ ਜਾਂ ਲੱਗੇ ਤੋਂ ਲਈ ਫਿਰਦੇ ਹੁੰਦੇ ਆ।
ਨਹੀਂ ਨਹੀਂ ਨਹੀਂ, ਆਪਣਾ ਰੋਲਾ ਵੀ ਨਾਲ ਖੁੱਲਦਾ ਗਾ ਜੀ।
ਅੱਛਾ।
ਹਾਂਜੀ, ਤਿੰਨ ਨਟ ਬਾਡੀ ਦੇ ਇਧਰੋਂ ਖੋਲੋ, ਤਿੰਨ ਉਧਰੋਂ ਖੋਲੋ ਤੇ ਤਿੰਨ ਨਟ ਹੀ ਰੋਲੇ ਦੇ ਨੇ ਜੀ। ਤਿੰਨ ਉਧਰ, ਤਿੰਨ ਉਧਰ ਖੋਲ ਕੇ ਪ੍ਰੋਪਰ ਰੋਟਾਵੇਟਰ ਬਣੂਗਾ। ਤੇ ਇੱਕ ਆਪਾਂ ਹੋਰ ਗੱਲ ਦੱਸ ਦਈਏ ਜੀ, ਹਾਂ, ਆਪਾਂ ਫੱਟਾ ਨਾਲ ਫ੍ਰੀ ਦਿੰਨੇ ਆ।
ਉਹ ਫੱਟਾ ਜਿਹਾ ਲਾ ਕੇ। ਹਾਂ।
ਉਹ ਸਾਰੀ ਪ੍ਰੋਪਰ ਟੂਲ ਕਿੱਟ, ਫੱਟਾ ਹੋ ਗਿਆ ਜੀ ਤੇ ਉਹਦਾ ਸਰੀਆ ਵਗੈਰਾ ਸਾਰਾ ਡਾਲਾ ਨਾਲ ਦਿੰਨੇ ਆ।
ਹੂੰ ਹੂੰ ਵੀ ਰੂਟਾਵੇਟਰ ਬਾਰੇ ਇੱਕ ਗੱਲ ਪੁੱਛਣ ਵਾਲੀ ਰਹਿ ਗਈ ਸੀ ਗੁਰਜੀਤ, ਵੀ ਜਦੋਂ ਰੂਟਾਵੇਟਰ ਤਾਂ ਬਣ ਜਾਂਦਾ, ਉਸ ਤੋਂ ਬਾਅਦ ਚ ਪਾਣੀ ਪੂਣੀ ਪੈਣ ਦੀ ਦਿੱਕਤ ਆ ਜਾਂਦੀ ਹੈ।
ਹਾਂਜੀ। ਨਹੀਂ ਨਹੀਂ, ਇਹਦੇ ਵਿੱਚ ਮਕੈਨੀਕਲ ਸੀਲਾਂ ਨੇ ਜੀ, ਮਕੈਨੀਕਲ ਸੀਲ ਵਾਲੀਆਂ ਹੀ ਹੱਬਾਂ ਵਰਤੀਆਂ ਹੋਈਆਂ ਨੇ।
ਹਾਂ,
ਕਿਤੇ ਪਾਣੀ ਪੂਣੀ ਪੈਣ ਦੀ ਦਿੱਕਤ ਨਹੀਂ ਆਉਂਦੀ, ਜਿੰਨਾ ਮਰਜ਼ੀ ਟਾਈਮ ਕੱਦੂ ਕਰੀ ਜਾਓ।
ਵੀ ਮਤਲਬ ਰੂਟਾਵੇਟਰ ਜਦੋਂ ਤਿਆਰ ਕਰ ਲਿਓ, ਪ੍ਰੋਪਰ ਰੂਟਾਵੇਟਰ ਵਾਲਾ ਹੀ, ਭਾਵੇਂ ਪਨੀਰੀ ਵਾਲਾ ਥਾਂ ਜਾਂ ਕੁੱਦਾ ਕੱਦੂ ਕਰੇ ਕੋਈ, ਮਤਲਬ ਸਾਰਾ ਸਾਲ ਕੰਮ ਦੇਊਗਾ ਸੰਦ ਇਹ।
ਹਾਂਜੀ ਹਾਂਜੀ ਹਾਂਜੀ, ਸਾਰਾ ਟੋਟਲ ਮਟੀਰੀਅਲ ਉਹੀ ਲੱਗਿਆ ਹੋਇਆ ਜੀ। ਹਾਂਜੀ ਹਾਂਜੀ ਹਾਂਜੀ
ਮਤਲਬ ਜਿੰਨੇ ਦੇ ਵਿੱਚ super seeder ਖਰੀਦਣਾ, ਜੇ ਸਬਸਿਡੀ ਆ ਗਈ ਤਾਂ ਰੂਟਾਵੇਟਰ ਦੇ ਮੁੱਲ 'ਚ ਰਹਿ ਗਿਆ, ਤਾਂ ਰੂਟਾਵੇਟਰ ਵਾਲੀ ਕਿੱਟ ਤੁਸੀਂ ਉਹਨੂੰ ਫ੍ਰੀ ਦੇਤੀ, ਤੇ ਜਿਹੜਾ ਉਤਲਾ ਆਹਾ ਇਹ ਉਹਦੀ ਬਚਤ ਹੋ ਗਈ।
ਹਾਂਜੀ, ਬਿਲਕੁਲ ਜੀ, ਫ੍ਰੀ ਦੇਤੀ ਜੀ, ਇਹ ਉਹਦੀ ਬਚਤ ਹੋ ਗਈ ਜੀ। ਰੋਟਾਵੇਟਰ ਲੈਣ ਦੀ ਲੋੜ ਨਹੀਂ, 5-10 ਸਾਲ ਕੰਮ ਲਵੇ, ਨਜ਼ਾਰੇ ਲਓ ਜੀ।
ਮੈਂ ਮਾੜਾ ਜਿਹਾ ਯਾਰ ਪੁੱਛ ਲਾਂ ਜਿਹੜਾ ਮੁੰਡਾ ਚਲਾਉਂਦਾ ਸੀਗਾ।
ਪੁੱਛ ਲਓ ਜੀ।
ਆ ਗੱਗੀ ਉਰੇ ਆ, ਆ ਜਾ ਆ ਜਾ ਆ ਜਾ ਆ ਜਾ। ਯਾਰ ਕਿਵੇਂ ਜਾਨ ਸੌਖੀ ਸੀ ਟਰੈਕਟਰ ਦੀ?
ਹਾਂ, ਇਹ ਸਾਰੇ 100 ਕੁ ਚੱਕਰੀ ਮਸਾਂ ਤੋੜੇ ਹੈਗੇ ਟਰੈਕਟਰ ਦੇ, ਤੇ ਹਾਂ ਇੰਨੇ ਕੁ ਵੀ ਬਣਦੇ ਹੁੰਦੇ ਨੇ, ਇਸ ਤੋਂ ਵੱਧ ਨਹੀਂ ਤੋੜੇ।
ਇੰਨੇ ਕੁ ਤਾਂ ਬਣਦੇ ਵੀ ਹੁੰਦੇ ਆ।
ਵਧੀਆ ਸਫਾਈ ਦਿੱਤੀ ਹੈ, ਕੋਈ ਧੜਕਿਆ ਨਹੀਂ ਹੈਗਾ ਗਾ ਟਰੈਕਟਰ।
ਹੋਰ super seeder ਚਲਾਇਆ ਕੋਈ?
ਹਾਂ, ਚਲਾਏ ਨੇ ਹੈਗੇ।
ਇਹਦੀ ਜਾਨ ਸੌਖੀ ਰਹੀ ਤੇ?
ਇਹ ਤੇ ਸੌਖਾ ਲੱਗਿਆ ਮੈਨੂੰ ਵੀ ਜਿਵੇਂ ਹੁਣ ਐਡਾ ਐਡਾ ਜੰਤਰ ਆ, ਪਰਾਲੀ ਤਾਂ ਫਿਰ ਵੀ ਨਹੀਂ ਇੰਨੀ ਹੁੰਦੀ।
ਇਹ ਕਿੰਨੇ ਫੁੱਟ ਆ ਇਹ?
ਇਹ ਅੰਦਰੋਂ ਵਰਕਿੰਗ 8 ਫੁੱਟ ਹੈ ਜੀ ਇਹਦੀ ਪੂਰੀ।
ਅੰਦਰੋਂ ਵਰਕਿੰਗ 8 ਫੁੱਟ ਤੇ ਆਪਣਾ ਟਰੈਕਟਰ ਕਿੱਡਾ?
ਇਹ ਟਰੈਕਟਰ 50 ਹਾਰਸ ਪਾਵਰ ਦਾ ਜੀ ਆਪਣਾ, 52 10।
ਇਹਦੀ ਕੋਈ ਮਨ ਤੇ ਲੋਡ ਤਾਂ ਜਮਾ ਹੀ ਹੈ ਨਹੀਂ ਸੀ ਟਰੈਕਟਰ ਦੇ।
ਨਾ ਨਾ, ਜਮੀ ਜਾਂਚ ਇੱਥੇ ਵੀ ਹੈ ਨਹੀਂ ਬਾਕੀ।
50 ਹਾਰਸ ਪਾਵਰ ਦਾ ਟਰੈਕਟਰ ਵਧੀਆ ਖਿੱਚ ਰਿਹਾ ਸੀ।
ਹਾਂ, ਬਹੁਤ ਵਧੀਆ ਖਿੱਚਦਾ ਜੀ। ਬਾਕੀ ਇਹ ਅੰਦਰੋਂ ਪੂਰਾ ਵਰਕਿੰਗ 8 ਫੁੱਟ ਆ ਨਾ, ਤਵੇ ਤੋਂ ਤਵਾ ਲਾਈਏ ਤਾਂ ਫਿਰ ਆਪਣਾ ਹਾਂ 8.5 ਹਾਂ ਹੋ ਜਾਂਦਾ ਗਾ।
ਹਾਂ ਵੀ ਮਤਲਬ ਉਵੇਂ ਤਾਂ ਮੈਂ ਕਹਿਣ ਨੂੰ ਤਾਂ ਆਪਾਂ 8.5 ਫੁੱਟ ਕਹੀਏ, 9 ਫੁੱਟ ਕਹੀਏ ਜੇ। ਹਾਂ, ਇਹ ਕੰਮ ਕਰੂਗਾ ਪੱਤੀ ਤੋਂ ਪੱਤੀ ਇੰਨਾ।
ਹਾਂ, ਕੰਮ ਕਰਦਾ। ਹਾਂ, ਮੇਨ ਗੱਲ ਇਹ ਹੁੰਦੀ ਆ ਵੀ ਪਰਾਲੀ 'ਚ ਜਾ ਕੇ ਧੜਕਦੇ ਹੁੰਦੇ ਨੇਗੇ।
ਹੂੰ ਹੂੰ
super seeder ਵਧੀਆ ਹੈਵੀ ਬਣਿਆ ਗਾ, 11 ਪਲੱਸ weight ਹੈ ਇਹਦਾ। ਤੇ ਜਿਵੇਂ ਹੁਣ ਜੰਤਰ ਆਪਾਂ ਦੇਖੀਏ, ਇੰਨੀ ਤਾਂ ਪਰਾਲੀ ਹੁੰਦੀ ਵੀ ਨਹੀਂ ਜਿਹੜੇ ਹਿਸਾਬ ਤੇ ਜੰਤਰ ਖੜਾ ਹੈਗਾ। ਵਧੀਆ ਚੱਲਿਆ।
ਧੜਕਣ ਧੁੜਕਣ ਦਾ ਕਾਰਨ ਤਾਂ ਇਉਂ ਬਣ ਜਾਂਦਾ ਜਦੋਂ ਨਾ ਇਹਨਾਂ ਦੇ ਨਾ ਬੈਲੈਂਸ ਬੂਲੈਂਸ ਨਹੀਂ ਹੁੰਦੀਆਂ, ਸ਼ਾਫਟਾਂ ਸ਼ੂਫਟਾਂ ਬੈਲੈਂਸ ਨਹੀਂ ਨਾ ਕੀਤੀਆਂ ਜਾਂਦੀਆਂ, ਤੇ ਉਦੋਂ ਉਹ ਆਟੋਮੈਟਿਕ ਗੱਲ ਆ ਧੜਕਾ ਮਾਰਨ ਲੱਗ ਜਾਂਦਾ।
ਹਾਂ, ਬੈਲੈਂਸ ਨਹੀਂ, ਹਾਂ।
ਅਸਲ ਦੇ ਵਿੱਚ ਥੱਲਿਓਂ ਨਹੀਂ ਉਹਨਾਂ ਮਿੱਟੀ ਦੀ ਔਕਾਤ ਨਹੀਂ ਵੀ ਇਹਨੂੰ ਭੜਕਾ ਦੇ, ਅਸਲ ਦੇ ਵਿੱਚ ਆਪਦੇ ਸ਼ਾਫਟਾਂ ਦੇ ਅਨਬੈਲੈਂਸ ਨਾਲ ਹੀ ਭੜਕੀ ਜਾਂਦਾ ਇਹ।
ਬਾਕੀ ਬਾਕੀ ਸਫਾਈ ਵਧੀਆ ਲੱਗੀ। ਮੇਨ ਕੰਮ ਜ਼ਿਮੀਂਦਾਰ ਨੂੰ ਸਫਾਈ ਚਾਹੀਦੀ ਹੁੰਦੀ ਆ।
ਆ ਸੋਹਣਾ ਲੱਗੇ ਬਾਣ, ਜੇ ਸਾਫ਼ ਆ ਤਾਂ ਹਰਾ ਵੀ ਵਧੀਆ ਹੁੰਦਾ।
ਹੁਣ ਜੰਤਰ ਦਾ ਐ ਪਤਾ ਹੀ ਨਹੀਂ ਲੱਗਦਾ ਵੀ ਮਾਮੂਲੀ ਆ।
ਉਹ ਕਿੱਡਾ ਜੰਤਰ ਆ ਯਾਰ, ਜਮਾਂ ਹੀ ਖਤਮ ਕਰਤਾ।
ਹਾਂ, ਟਰੈਕਟਰ ਦੀ ਛਾਤਰੀ ਤੱਕ ਆਉਂਦਾ ਜੀ ਐ ਜੰਤਰ ਵੀ।
ਹਾਂ, ਤੇ ਐਡਾ ਜੰਤਰ ਖਤਮ ਕਰਤਾ, ਮਤਲਬ ਕੁੱਲ ਮਿਲਾ ਕੇ ਸੰਦ ਪਾਸ ਹੈ
ਜ਼ਿਮੀਂਦਾਰ ਵਾਸਤੇ ਕਾਮਯਾਬ ਹੈ ਜੀ।
ਤੇ ਗੁਰਜੀਤ, ਮੈਨੂੰ ਥੋੜਾ ਜਿਹਾ ਸਬਸਿਡੀ ਬਾਰੇ ਵੀ ਜਾਣਕਾਰੀ ਦੇ ਦੇ ਯਾਰ। ਹੁਣ ਮਾੜੀ ਜੀ ਇੱਕ ਗੱਲ ਹੋਰ ਦੱਸ ਦੇ, ਸਬਸਿਡੀ ਪਾਸ ਹੋਈ ਵੀ ਤੋਂ ਆਵੇ ਜਾਂ ਸਬਸਿਡੀ ਲਈ ਵੀ ਤੁਸੀਂ ਕੋਈ ਮਦਦ ਕਰ ਦਿਓਗੇ?
ਸਬਸਿਡੀ ਤਾਂ ਮੰਨ ਲਓ ਡਰਾਅ ਨਿਕਲੂਗਾ ਜੀ, ਜਿਹੜੇ
ਨਹੀਂ, ਭਰਾ ਦਿਓਗੇ ਸਬਸਿਡੀਆਂ?
ਭਰੀਆਂ ਗਈਆਂ ਸਬਸਿਡੀਆਂ ਜੀ ਆਪਣੇ ਕਾਊਂਟਰ ਤੋਂ।
ਟੋਟਲ ਹੁਣ ਤੱਕ ਭਰੀਆਂ ਗਈਆਂ, ਹੁਣ ਕਿਸੇ ਦੀ ਨਹੀਂ ਭਰੀ ਜਾਣੀ।
ਹਾਂਜੀ ਹਾਂਜੀ, ਆਪਾਂ ਸਾਰੀਆਂ। ਨਹੀਂ ਜੀ।
ਹੁਣ ਜਿਹਦੇ ਡਰਾਅ ਨਿਕਲਣਗੇ ਉਹ ਤੁਹਾਡੇ ਕੋਲੇ ਕਰਨ।
ਹਾਂਜੀ ਹਾਂਜੀ
ਇੱਕ ਗੱਲ ਮੈਨੂੰ ਗੁਰਜੀਤ ਹੋਰ ਦੱਸ, ਕਈ ਵਾਰੀ ਨਾ ਯਾਰ ਮੰਨ ਲਓ ਬੰਦੇ ਦੀ ਸਬਸਿਡੀ ਨਿਕਲ ਆਉਂਦੀ ਆ, ਬੰਦਾ ਅਪਲਾਈ ਕਰ ਲੈਂਦਾ ਤੁਹਾਡੇ ਕੋਲੇ ਵੀ ਹਾਂ ਅਸੀਂ ਲੈਣਾ, ਉਸ ਤੋਂ ਬਾਅਦ ਉਹਨੂੰ ਕਈ ਦਿਨ ਮਿਲਦਾ ਨਹੀਂ।
ਹਾਂਜੀ ਹਾਂਜੀ। ਨਹੀਂ, ਆਪਣਾ ਤੁਸੀਂ ਮੰਨ ਲਓ ਸਬਸਿਡੀ ਦਾ ਨਾ ਇੱਕ ਹਫਤਾ ਦਿੰਦੀ ਹੈ ਸਰਕਾਰ ਜੀ
ਹਾਂ, ਇੱਕ ਹਫ਼ਤੇ 'ਚ ਬਿੱਲ ਜਮ੍ਹਾਂ ਕਰਾਉਣਾ ਹੁੰਦਾ।
ਬਿੱਲ। ਹਾਂਜੀ ਹਾਂਜੀ।
ਹਾਂ,
ਤੇ ਆਪਾਂ ਸੇਮ ਡੇ ਜਾਂ ਨੈਕਸਟ ਡੇ ਡਿਲੀਵਰੀ ਦੇਵਾਂਗੇ ਹਰ ਇੱਕ ਨੂੰ। ਤੁਸੀਂ ਅੱਜ ਆ ਕੇ ਬੁੱਕ ਕਰਕੇ ਤੁਹਾਨੂੰ ਕੱਲ੍ਹ ਨੂੰ ਡਿਲੀਵਰੀ ਮਿਲੂਗੀ।
ਕੱਲ੍ਹ ਨੂੰ ਡਿਲੀਵਰੀ ਮਿਲੂਗੀ, ਮਤਲਬ ਉਹ ਅਗਲੇ ਨੂੰ ਇਹ ਪਰੇਸ਼ਾਨੀ ਨਹੀਂ ਹੋਊਗੀ ਬਈ ਉਹ ਅਗਲਾ ਕਰਦਾ ਫਿਰ।
ਬਿਲਕੁਲ ਜੀ, ਬਿਲਕੁਲ। ਪ੍ਰੋਡਕਸ਼ਨ ਸਟਾਰਟ ਹੈ ਪੂਰੇ ਜ਼ੋਰਾਂ ਤੇ ਜੀ।
ਠੀਕ ਹੈ ਜੀ।
ਹਾਂਜੀ।
ਲੈ ਵੀ ਸੱਜਣੋ, birbal ਵਾਲਿਆਂ ਦੇ ਯਾਰ ਮੈਨੂੰ ਹੋਰ ਵੀ ਸੰਦ ਦੱਸ ਦੇ, ਹੋਰ ਕਿਹੜੇ ਕਿਹੜੇ ਸੰਦ ਬਣਦੇ ਆ birbal ਵਾਲਿਆਂ ਦੇ?
ਹੋਰ ਆਪਣੇ ਜੀ ਜ਼ੀਰੋ ਡਰਿਲ ਹੋ ਗਈ, super seeder ਆਪਣੇ 7 ਫੁੱਟ, 9 ਫੁੱਟ, 8 ਫੁੱਟ, 10 ਫੁੱਟ ਤੱਕ ਪਾਸ ਨੇ ਜੀ ਸਬਸਿਡੀ ਦੇ ਵਿੱਚ।
ਜੀ। ਹਾਂ ਹਾਂ,
13, 15 ਤੇ 11 ਬੋਰੀ ਆਪਣੀ ਜ਼ੀਰੋ ਡਰਿਲ ਪਾਸ ਹੈ ਜੀ, MB plough ਪਾਸ ਹੈ ਆਪਣਾ। ਜਿਹੜੇ ਵੀ ਸਬਸਿਡੀ ਦੇ ਵਿੱਚ ਇੰਪਲੀਮੈਂਟ ਆਉਂਦੇ ਨੇ ਆਪਣੇ ਸਾਰੇ ਪਾਸ ਨੇ ਜੀ ਲਗਭਗ।
ਤੇ ਆਪਣੇ ਕੋਲੇ ਬਣਦੇ ਆ ਸਾਰੇ?
ਹਾਂਜੀ ਹਾਂਜੀ।
ਬਣਦੇ ਆ। ਸਰਵਿਸ ਸਾਰਿਆਂ ਦੀ ਉਵੇਂ ਮਿਲੂਗੀ?
ਸਰਵਿਸ ਸਭ ਦੀ ਉਵੇਂ ਮਿਲੂ ਜੀ।
ਸਰਵਿਸ ਸਾਰਿਆਂ ਦੀ ਉਵੇਂ ਮਿਲੂਗੀ, ਸੇਮ ਡਿਲੀਵਰੀ ਮਿਲ ਜੂਗੀ ਸੇਮ ਡੇ ਜੇ ਕਿਸੇ ਬੰਦੇ ਨੂੰ ਇਨਕੁਆਇਰੀ ਕਰ ਲਈ, ਬਾਕੀ ਦੇ ਸੰਦਾਂ ਦੀ ਵੀ।
ਹਾਂਜੀ ਹਾਂਜੀ, ਬਿਲਕੁਲ ਮਿਲੂ। ਹਾਂਜੀ ਹਾਂਜੀ।
ਲੈ ਵੀ ਸੱਜਣੋ, ਜੇ ਤੁਸੀਂ ਖੇਤੀਬਾੜੀ ਦੇ ਸੰਦ ਖਰੀਦਣੇ ਆ ਤਾਂ ਤੁਸੀਂ ਜ਼ਰੂਰ ਸੰਪਰਕ ਕਰੋ। ਤੇ ਜੇ ਗੁਰਜੀਤ ਯਾਰ ਕਿਸੇ ਬੰਦੇ ਨੇ ਮੰਨ ਕੇ ਚਲੋ ਆਪਣੇ ਸਾਰੇ ਜ਼ਿਲ੍ਹਿਆਂ 'ਚ ਹੈਗੇ ਡਿਸਟ੍ਰੀਬਿਊਟਰ?
ਲਗਭਗ ਹੈਗੇ ਨੇ ਜੀ, ਜਿੱਥੇ ਵੀ ਨਹੀਂ ਹੈਗੀ ਜੇ ਆਪਣਾ ਉਹਨਾਂ ਨਾਲ ਆਪਣੇ ਨਾਲ ਕੰਟੈਕਟ ਕਰਦੇ ਨੇ ਤਾਂ ਮਾਨਸਾ ਤੋਂ ਕੋਈ ਅਦਰ ਡਿਸਟ੍ਰਿਕਟ ਦੇ ਵਿੱਚ ਬੁੱਕ ਕਰਦਾ ਤਾਂ ਆਪਾਂ ਉਹਨੂੰ ਡਿਲੀਵਰੀ ਫ੍ਰੀ ਦੇਵਾਂਗੇ।
ਉਹਨੂੰ ਡਿਲੀਵਰੀ ਦੇ ਦਾਂਗੇ। ਤੇ ਜੇ ਕੋਈ ਹੋਰ ਡਿਸਟ੍ਰੀਬਿਊਟਰ ਬਣਨਾ ਚਾਹੁੰਦਾ?
ਡਿਸਟ੍ਰੀਬਿਊਟਰ ਬਣਨਾ ਚਾਹੁੰਦਾ ਤਾਂ ਆਪਣਾ ਨੰਬਰ ਹੈਗਾ ਜੀ, ਉੱਤੇ ਗੱਲ ਕਰ ਲੈਣਗੇ।
ਉਹ ਵੀ ਸੰਪਰਕ ਕਰ ਲੇ, ਉਹ ਵੀ ਸੰਪਰਕ ਕਰ ਲੇ।
ਹਾਂਜੀ ਹਾਂਜੀ
ਤੇ ਸੰਦ ਬਾਈ ਹੁਣਾਂ ਕੋਲੇ ਸਾਰੇ ਬਣਦੇ ਆ, ਜਿੰਨੇ ਵੀ ਸੰਦ ਬਣਦੇ ਆ। ਤੇ ਇੱਕ ਗੱਲ ਇਹ ਆ ਵੀ ਭਾਈ ਮਾਨਸਾ ਦੇ ਵਿੱਚ ਬ੍ਰਾਂਚ ਖੁੱਲ ਗਈ ਆ, ਮਾਨਸਾ ਦੇ ਨੇੜੇ ਤੇੜੇ ਵਾਲੇ ਤਾਂ ਜ਼ਰੂਰ ਹੀ ਇਸ ਗੱਲ ਨੂੰ ਧਿਆਨ ਦੇ ਲਓ। ਤਕਰੀਬਨ ਤਕਰੀਬਨ ਮੇਰੇ ਹਿਸਾਬ ਨਾਲ 100-150 ਪਿੰਡ ਪੈ ਜਾਂਦਾ ਹੋਊਗਾ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ
ਤਾਂ ਇਹ 100-150 ਪਿੰਡਾਂ 'ਚ ਤਾਂ ਜਮਾਂ ਹੀ ਮਤਲਬ ਘਰੇ ਗੰਗਾ ਆ ਗਈ ਆ birbal ਵਾਲਿਆਂ ਦਾ। ਇਹਦੇ ਤਾਂ birbal ਵਾਲਿਆਂ ਦੀਆਂ ਤਾਂ ਨਾ ਇਹਨਾਂ ਨੇ ਗਲਾਸ ਜਿਹਾ ਧਰ ਧਰ ਕੇ, ਮੈਨੂੰ ਪਤਾ ਵੀ ਵੀਡੀਓ ਪਾਉਣ ਵਾਲੀਆਂ ਲੋਹੜੇ ਲਿਆ ਤੇ ਗਲਾਸ ਵਾਲੀ। ਅੱਜ ਅਸੀਂ ਤਾਂ ਧਰਿਆ ਨਹੀਂ ਕਿਉਂਕਿ ਸਾਨੂੰ ਪਤਾ ਸਾਰੀ ਦੁਨੀਆ ਦੇਖ ਚੁੱਕੀ ਆ।
ਹਾਂਜੀ ਹਾਂਜੀ ਹਾਂਜੀ
ਸਾਰੇ ਜਿੰਨੇ ਯੂਟਿਊਬਰ ਭਾਈਚਾਰੇ ਵਾਲਾ ਸਭ ਨੇ ਪਾਤੀ ਉਹ, ਹਨਾ।
ਹਾਂਜੀ ਹਾਂਜੀ।
ਤੇ ਸਭ ਨੇ ਪਾਈ ਆ, ਮਤਲਬ ਬਹੁਤ ਵਧੀਆ, ਇਹਨਾਂ ਦਾ ਕੋਈ ਲਾਂਭਾ ਨਹੀਂਗਾ। ਮੈਂ ਵੀ ਪਿੱਛੇ ਜੇ ਇਹਨਾਂ ਦੀ ਇੱਕ ਰੂਟਾਵੇਟਰ ਦੀ ਐਡ ਕਰਕੇ ਗਿਆ ਸੀ। ਵਧੀਆ ਮਤਲਬ ਸਰਵਿਸ ਦਿੰਦੇ ਆ, ਵਧੀਆ ਇਹਨਾਂ ਦੇ ਕੰਮ ਦੀ ਕੁਆਲਿਟੀ ਆ, ਸੋਹਣੀ ਕੁਆਲਿਟੀ ਆ, ਵਧੀਆ ਕੰਮ ਕਰਦੇ ਆ। ਮਾਲਕ ਵੀ ਜ਼ਮੀਨ ਨਾਲ ਜੁੜੇ ਹੋਏ ਬੰਦੇ ਆ, ਮਤਲਬ ਆਪਣੇ ਪਿੰਡਾਂ ਚੋਂ ਉੱਠੇ ਹੋਏ ਬੰਦੇ ਆ। ਮਤਲਬ ਕਈ ਵਾਰੀ ਕੀ ਹੁੰਦਾ ਕਿ ਜਦੋਂ ਫੈਕਟਰੀ ਵਾਲੇ ਨੂੰ ਅਸੀਂ ਸਿੱਧਾ ਕਾਰਪੋਰੇਟ ਹੀ ਸਮਝ ਲੈਂਦੇ ਆ, ਪਰ ਨਹੀਂ, ਉਹ ਇੱਕ ਕਿਸਾਨ ਕਾਰਪੋਰੇਟ ਬੰਦੇ ਆ। ਜੇ ਕੋਈ ਵੀ ਸੱਜਣ ਇਹਨਾਂ ਤੋਂ ਸੰਦ ਸੰਦੇੜਾ ਖਰੀਦਣਾ ਚਾਹੁੰਦਾ ਤਾਂ ਸੰਪਰਕ ਕਰ ਸਕਦਾ, ਹੇਠੇ ਨੰਬਰ ਦਿੱਤਾ ਹੋਇਆ। ਜਿਉਂਦੇ ਰਹੋ।